ਆਈਆਈਐਮ ਅੰਮ੍ਰਿਤਸਰ ਦੇ ਨਾਲ ਐਮਓਯੂ ਸਾਈਨ ਕਰਕੇ ਆਲਰੇਡੀ ਇੱਕ ਕਰੋੜ ਰੁਪਈਆ ਉਹਨਾਂ ਕੋਲ ਪਹੁੰਚ ਗਿਆ ਆ। ਨਸ਼ਾ ਮੁਕਤ ਅਭਿਆਨ ਤੇ ਸਫਾਈ ਦੇ ਪ੍ਰੋਜੈਕਟਸ ਆਈਆਈਐਮ ਅੰਮ੍ਰਿਤਸਰ ਚੂਜ਼ ਕਰੇਗੀ ਇੱਕ ਐਕਸਪਰਟ ਗਰੁੱਪ ਨਾਲ ਬਣਾ ਕੇ, ਤੇ ਇੱਕ ਕਰੋੜ ਰੁਪਈਆ ਹੋਰ ਵੇਟ ਕਰ ਰਿਹਾ ਆ।
ਜੀ
ਸੋ ਡਿਵੈਲਪਮੈਂਟ ਵਾਲੇ ਗੱਲ ਨੂੰ ਬਿਲਕੁਲ ਨਹੀਂ ਭੁੱਲੇ। ਬਾਕੀ ਇੱਕ ਦੂਜੇ ਤੇ ਪੱਥਰ ਸੁੱਟਣਾ, ਮਿੱਟੀ ਸੁੱਟਣੀ, ਉਹ ਤਾਂ ਸਾਰਿਆਂ ਦਾ ਪ੍ਰੋਫੈਸ਼ਨਲ ਕੰਮ ਆ। ਅਸੀਂ ਆ ਦੂਸਰੇ ਪਾਸੇ ਫੋਕਸ ਕਰ
ਤੇ ਸੰਧੂ ਸਾਹਿਬ, ਗੱਲ ਤੁਹਾਡੀ ਬਿਲਕੁਲ ਠੀਕ ਹੈ, ਇੱਕ ਦੂਸਰੇ ਦੇ ਉੱਤੇ ਪੱਥਰ ਸੁੱਟਣਾ ਜਾਂ ਮਿੱਟੀ ਉੱਟ- ਖਾ- ਸੁੱਟਣੀ ਚੰਗੀ ਨਹੀਂ ਹੁੰਦੀ, ਪਰ ਅੰਮ੍ਰਿਤਸਰ ਵਾਸੀਆਂ ਨੂੰ ਬੜੀਆਂ ਉਮੀਦਾਂ ਸੀਗੀਆਂ ਜੀ ਤੁਹਾਡੇ ਕੋਲੋਂ ਤੋਂ, ਬੜੀਆਂ ਉਹਨਾਂ ਨੂੰ ਆਸ ਹੈਗੀ ਹੈ ਕਿ ਸੰਧੂ ਸਾਹਿਬ ਕੋਲੋਂ ਅਸੀਂ ਇਹ ਸਾਡੇ ਆਪਣੇ ਹਲਕੇ ਦਾ, ਸਭ ਸ਼ਹਿਰ ਦਾ ਹੋਰ ਵੀ ਕੰਮ ਹੋਣਾ ਚਾਹੀਦਾ ਹੈ, ਪਰ ਸੰਧੂ ਸਾਹਿਬ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ, ਉਹਨਾਂ ਨੂੰ ਮਿਲ ਨਹੀਂ ਪਾਉਂਦੇ, ਜਾਂ ਉਹ ਤੁਹਾਨੂੰ ਮਿਲਣਾ ਚਾਹਣ ਤੇ ਉਹ ਕਿੱਥੇ ਮਿਲਣ, ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰਨ?
ਸਭ ਤੋਂ ਇੰਪੋਰਟੈਂਟ ਗੱਲ ਆ, ਨਜ਼ਰ ਆਉਣ ਤੋਂ ਜ਼ਿਆਦਾ ਕੰਮ ਕੀਤਾ ਜਾਵੇ ਇੱਥੇ, ਤੇ ਉਹਦੇ ਬਾਰੇ ਅਸੀਂ ਤੇ ਕਿਉਂਕਿ ਇਹ ਬਾਹਰ ਦੇ ਫੰਡਸ ਹੈ, ਐਫਸੀਆਰਏ ਦੇ ਥੱਲੇ ਆਉਂਦੇ ਨੇ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਡਾਕਟਰ ਤੇ ਪ੍ਰੋਫੈਸ਼ਨਲ ਅਮਰੀਕਾ 'ਚ ਉਹ ਇੰਟਰਸਟਿਡ ਨੇ ਔਰ ਉਹਨਾਂ ਨੇ ਪੈਸਾ ਪਹੁੰਚਾਇਆ ਆ ਆਈਆਈਐਮ ਅੰਮ੍ਰਿਤਸਰ ਦੇ ਨਾਲ ਐਮਓਯੂ ਵੀ ਹੋਇਆ ਤੇ ਪ੍ਰੋਜੈਕਟਸ ਆਲਰੇਡੀ ਸ਼ੁਰੂ ਹੋ ਗਏ ਨੇ।
ਜੀ।
ਜਦੋਂ ਇੱਕ ਵਾਰੀ ਪੈਸਾ ਪਹੁੰਚ ਜਾਂਦਾ ਤੇ ਉਹ ਸਿਸਟਮ ਵੀ ਸ਼ੁਰੂ ਹੋ ਜਾਂਦਾ। ਤੇ ਅਸੀਂ ਇਹ ਟਾਈਮ 'ਚ ਵਿਕਸਿਤ ਅੰਮ੍ਰਿਤਸਰ ਦੇ ਥਰੂ ਰੈਗੂਲਰਲੀ ਆਈਆਈਐਮ ਅੰਮ੍ਰਿਤਸਰ ਦੇ ਨਾਲ ਐਮਓਯੂ ਸਾਈਨ ਕਰਕੇ ਆਲਰੇਡੀ ਇੱਕ ਕਰੋੜ ਰੁਪਈਆ ਉਹਨਾਂ ਕੋਲ ਪਹੁੰਚ ਗਿਆ ਆ, ਜਿਹਦੇ ਥੱਲੇ ਅੰਮ੍ਰਿਤਸਰ 'ਚ ਸਟਾਰਟਅਪ, ਅੰਮ੍ਰਿਤਸਰ 'ਚ ਨਸ਼ਾ ਮੁਕਤ ਅਭਿਆਨ ਤੇ ਸਫਾਈ ਦੇ ਪ੍ਰੋਜੈਕਟਸ ਆਈਆਈਐਮ ਅੰਮ੍ਰਿਤਸਰ ਚੂਜ਼ ਕਰੇਗੀ ਇੱਕ ਐਕਸਪਰਟ ਗਰੁੱਪ ਨਾਲ ਬਣਾ ਕੇ, ਤੇ ਇੱਕ ਕਰੋੜ ਰੁਪਈਆ ਹੋਰ ਵੇਟ ਕਰ ਰਿਹਾ ਆ।
ਜੀ ਜੀ
ਜਿਹੜੀ ਆਈਆਈਐਮ ਸੰਸਥਾ ਹੈਗੀ ਆ, ਇਹ ਇੱਕ ਬੜੀ ਪ੍ਰੈਸਟੀਜੀਅਸ ਸੰਸਥਾ ਆ ਤੇ ਇਹਨਾਂ ਦਾ ਸਾਰੇ ਭਾਰਤ 'ਚ ਇਹਨਾਂ ਦੀ ਰਿਸਪੌਂਸਿਬਿਲਿਟੀ ਹੈ। ਇਹਨਾਂ ਨੇ ਕੰਮ ਵੀ ਕੀਤਾ ਤੇ ਇੱਥੇ ਅੰਮ੍ਰਿਤਸਰ 'ਚ ਵੀ ਉਹੋ ਹੀ ਸਕਸੈਸਫੁਲ ਹੈ। ਸੋ ਡਿਵੈਲਪਮੈਂਟ ਵਾਲੇ ਗੱਲ ਨੂੰ ਬਿਲਕੁਲ ਨਹੀਂ ਭੁੱਲੇ। ਬਾਕੀ ਇੱਕ ਦੂਜੇ ਤੇ ਪੱਥਰ ਸੁੱਟਣਾ, ਮਿੱਟੀ ਸੁੱਟਣੀ, ਉਹ ਤਾਂ ਸਾਰਿਆਂ ਦਾ ਪ੍ਰੋਫੈਸ਼ਨਲ ਕੰਮ ਆ।
ਹੂੰ ਹੂੰ
ਅਸੀਂ ਆ ਦੂਸਰੇ ਪਾਸੇ ਫੋਕਸ ਕਰ
ਤੇ ਸੰਧੂ ਸਾਹਿਬ, ਗੱਲ ਤੁਹਾਡੀ ਬਿਲਕੁਲ ਠੀਕ ਹੈ, ਇੱਕ ਦੂਸਰੇ ਦੇ ਉੱਤੇ ਪੱਥਰ ਸੁੱਟਣਾ ਜਾਂ ਮਿੱਟੀ ਉੱਠ ਸੁੱਟਣੀ ਚੰਗੀ ਨਹੀਂ ਹੁੰਦੀ, ਪਰ ਅੰਮ੍ਰਿਤਸਰ ਵਾਸੀਆਂ ਨੂੰ ਬੜੀਆਂ ਉਮੀਦਾਂ ਸੀਗੀਆਂ ਜੀ ਤੁਹਾਡੇ ਕੋਲੋਂ ਤੋਂ, ਬੜੀਆਂ ਉਹਨਾਂ ਨੂੰ ਆਸ ਹੈਗੀ ਹੈ ਕਿ ਸੰਧੂ ਸਾਹਿਬ ਕੋਲੋਂ ਅਸੀਂ ਇਹ ਸਾਡੇ ਆਪਣੇ ਹਲਕੇ ਦਾ, ਸਭ ਸ਼ਹਿਰ ਦਾ ਹੋਰ ਵੀ ਕੰਮ ਹੋਣਾ ਚਾਹੀਦਾ ਹੈ, ਪਰ ਸੰਧੂ ਸਾਹਿਬ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ, ਉਹਨਾਂ ਨੂੰ ਮਿਲ ਨਹੀਂ ਪਾਉਂਦੇ, ਜਾਂ ਉਹ ਤੁਹਾਨੂੰ ਮਿਲਣਾ ਚਾਹਣ ਤੇ ਉਹ ਕਿੱਥੇ ਮਿਲਣ, ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰਨ?
ਦੇਖੋ, ਤੁਸੀਂ ਇੰਨੀ ਵੱਡੀ ਗੱਲ ਕਰਤੀ, ਨਜ਼ਰ ਤੇ ਬਿਲਕੁਲ ਆਉਂਦੀ ਆ ਜਿਹੜਾ ਲੱਭੇ।
ਹੂੰ
ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ, ਸਮੁੰਦਰੀ ਹਾਊਸ ਮੇਰਾ ਘਰ ਆ। ਮੈਂ ਇੱਥੇ ਵੀ ਹੁੰਨਾ ਆ, ਦਿੱਲੀ ਵੀ ਹੁੰਨਾ ਆ, ਬਾਹਰ ਵੀ ਹੁੰਨਾ ਆ। ਸਭ ਤੋਂ ਇੰਪੋਰਟੈਂਟ ਗੱਲ ਆ, ਨਜ਼ਰ ਆਉਣ ਤੋਂ ਜ਼ਿਆਦਾ ਕੰਮ ਕੀਤਾ ਜਾਵੇ ਇੱਥੇ। ਤੇ ਉਹਦੇ ਬਾਰੇ ਅਸੀਂ, ਕਿਉਂਕਿ ਇਹ ਬਾਹਰ ਦੇ ਫੰਡਸ ਹੈ, ਐਫ ਸੀ ਆਰ ਏ ਦੇ ਥੱਲੇ ਆਉਂਦੇ ਨੇ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਡਾਕਟਰ ਤੇ ਪ੍ਰੋਫੈਸ਼ਨਲ ਅਮਰੀਕਾ 'ਚ ਉਹ ਇੰਟਰਸਟਿਡ ਨੇ ਔਰ ਉਹਨਾਂ ਨੇ ਪੈਸਾ ਪਹੁੰਚਾਇਆ ਆ ਆਈਆਈਐਮ ਅੰਮ੍ਰਿਤਸਰ ਦੇ ਨਾਲ ਐਮਓਯੂ ਵੀ ਹੋਇਆ ਤੇ ਪ੍ਰੋਜੈਕਟਸ ਆਲਰੇਡੀ ਸ਼ੁਰੂ ਹੋ ਗਏ ਨੇ।
ਜੀ।
ਜਦੋਂ ਇੱਕ ਵਾਰੀ ਪੈਸਾ ਪਹੁੰਚ ਜਾਂਦਾ ਤੇ ਉਹ ਸਿਸਟਮ ਵੀ ਸ਼ੁਰੂ ਹੋ ਜਾਂਦਾ। ਮੈਂ ਆਈਆਈਐਮ ਦੇ ਨਵੇਂ ਡਾਇਰੈਕਟਰ ਨੂੰ ਕੱਲ੍ਹ ਮਿਲ ਰਿਹਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਵੀ ਮਿਲ ਰਿਹਾ। ਇੱਥੋਂ ਦੀਆਂ ਜਿਹੜੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਇਨਕਰੇਜ ਕਰ ਰਹੇ ਹਾਂ ਕਿ ਤੁਸੀਂ ਬਾਹਰ ਨਾਲ ਟਾਈ ਅਪ ਕਰੋ, ਇੱਥੇ ਦੀ ਐਜੂਕੇਸ਼ਨ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ। ਇਹ ਜਿਹੜਾ ਤੁਸੀਂ ਪੰਤਾਲੀ ਪੰਜਾਹ ਲੱਖ ਦੀ ਗੱਲਬਾਤ ਸੁਣਦੇ ਹੋ, ਇਹਦੇ ਬਾਰੇ ਪਹਿਲਾਂ ਵੀ ਕਹਿੰਦਾ, ਉਹ ਇੱਥੇ ਹੀ ਐਜੂਕੇਸ਼ਨ ਮਿਲ ਸਕਦੀ ਆ।
ਹੂੰ ਹੂੰ
ਸਾਡੇ ਇੱਥੇ ਸਭ ਇੰਸਟੀਟਿਊਸ਼ਨਸ ਹੈਗੀਆਂ ਔਰ ਆਈਆਈਐਮ ਅੰਮ੍ਰਿਤਸਰ ਨੂੰ ਅਸੀਂ ਗ- ਉੱਤੇ ਚੁੱਕਾਂਗੇ, ਸਾਡੇ ਬੱਚਿਆਂ ਨੂੰ ਇੱਥੇ ਐਕਸਪਰਟੀਜ਼ ਮਿਲੇਗੀ ਤੇ ਗਾਇਬ ਹੋਣ ਦੀ ਕੋਈ ਇਹਦੇ 'ਚ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ, ਅੱਗੇ ਆ ਕੇ ਰੌਲਾ ਪਾ ਕੇ, ਸਾਹਮਣੇ ਹੋ ਕੇ ਉਹ ਨਹੀਂ ਕੰਮ ਕਰਨਾ। ਇਹ ਜਿਹੜੀ ਐਫਰਟ ਹੈ ਵਿਕਸਿਤ ਅੰਮ੍ਰਿਤਸਰ ਦੀ, ਇਹ ਪ੍ਰਾਈਵੇਟ ਐਫਰਟ ਹੈ, ਉਹ ਐਫਰਟ ਹੋ ਰਹੀ ਹੈ। ਤੇ ਹੋਰ ਇੱਥੇ ਜਿੰਨੇ ਪੋਲੀਟੀਸ਼ੀਅਨਸ ਨੇ, ਜਿੰਨੇ ਇੱਥੇ ਸਮਾਜ ਸੇਵਕ ਨੇ, ਮੈਂ ਸਾਰਿਆਂ ਨੂੰ ਇਹੋ ਹੀ ਇਨਕਰੇਜ ਕਰਾਂਗਾ। ਅੱਜ ਮੇਰੀ ਬਾਈ ਚਾਂਸ ਅਕਾਲ ਤਖਤ ਜਥੇਦਾਰ ਨਾਲ ਵੀ ਮੁਲਾਕਾਤ ਹੋਈ, ਉਹਨਾਂ ਨੂੰ ਵੀ ਮੈਂ ਇਹੋ ਹੀ ਰਿਕੁਐਸਟ ਕੀਤੀ ਆ ਕਿ ਐਸਜੀਪੀਸੀ ਦੀ ਹਿਸਟਰੀ ਰਹੀ ਆ ਕਿ ਸਕਾਲਰਸ਼ਿਪਸ ਦਿੰਦੀ ਆ, ਬੱਚਿਆਂ ਨੂੰ ਇਨਕਰੇਜ ਕਰਦੀ ਆ, ਉਹਦੇ ਵੱਲ ਵੀ ਧਿਆਨ ਰੱਖਣਾ ਚਾਹੀਦਾ। ਦੇਖੋ, ਬਾਕੀ ਚੀਜ਼ਾਂ ਵੱਲ ਤਾਂ, ਇਮੋਸ਼ਨਲ ਚੀਜ਼ਾਂ ਵੱਲ ਤਾਂ ਸਾਰੇ ਹੀ ਧਿਆਨ ਰੱਖਦੇ ਆ, ਲੇਕਿਨ ਮੈਂ ਇਹਨੂੰ ਹਾਈਲਾਈਟ ਕਰਦਾ ਹਾਂ। ਅਗਰ ਤੁਹਾਨੂੰ ਇਹ ਲੱਗਦਾ ਕਿ ਇਹ ਗਲਤ ਗੱਲ ਆ ਤੇ ਜ਼ਰੂਰ ਮੈਨੂੰ ਦੱਸੋ, ਮੈਂ ਕਰੈਕਸ਼ਨ ਕਰਨ ਨੂੰ ਤਿਆਰ ਆ। ਉਹਦੇ ਨਾਲ ਬਿਲਕੁਲ ਜੁੜੋ।
ਸੰਧੂ ਸਾਹਿਬ, ਕੋਈ ਰਾਜਨੀਤੀ ਨਾਲ ਗੱਲ ਕਰਾਂਗੇ ਜੇ ਤੁਸੀਂ ਅਹ, ਇਜਾਜ਼ਤ ਦਿਓ ਤੇ। ਰਾਜਨੀਤੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਸਵਾਲ ਉਠਾਇਆ ਗਿਆ ਹੈ ਕਿ ਇੰਨੇ ਕੁਝ ਬੰਬ ਦੀ ਗੱਲ ਕੀਤੀ ਗਈ ਹੈ ਉਹਨਾਂ ਤੇ, ਉਹਦਾ ਬਵਾਲ ਵੀ ਉੱਠਦਾ ਪਿਆ। ਕਿਆ ਤੁਹਾਡੇ ਮੁਤਾਬਿਕ ਤੁਹਾਡਾ ਵਿਜ਼ਨ ਕਹਿੰਦਾ ਹੈ ਕਿ ਉਹਨਾਂ ਨੂੰ, ਐਡੇ ਵੱਡੇ ਪੋਲੀਟੀਸ਼ੀਅਨ ਨੂੰ ਇਹੋ ਜਿਹੀ ਗੱਲ ਕਰ ਦੇਣੀ ਚਾਹੀਦੀ ਹੈ?
ਦੇਖੋ, ਅੱਜ ਆਪਾਂ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਹਾਂ।
ਇਹ ਸਾਰੇ ਬੜੇ ਐਕਸਪੀਰੀਅੰਸਡ ਪੋਲੀਟੀਸ਼ੀਅਨਸ ਨੇ, ਐਕਸਪੀਰੀਅੰਸਡ ਲੋਕ ਨੇ ਤੇ ਇਸ ਵਿੱਚ ਮੈਂ ਨਹੀਂ ਕਮੈਂਟ ਕਰਾਂਗਾ। ਉਹਨਾਂ ਨੇ ਜੋ ਵੀ ਕਮੈਂਟ ਦਿੱਤਾ, ਉਹਦੀ ਉਹ ਰਿਸਪੌਂਸਿਬਿਲਿਟੀ ਲੈਣਗੇ, ਐਕਸਪਲੇਨ ਕਰਨਗੇ ਤੇ ਜਿਹੜੀ ਲਾਅ ਐਂਡ ਆਰਡਰ the institutions ਨੇ, ਉਹ ਆਪਣਾ ਕੰਮ ਕਰਨਗੀਆਂ। ਦੇਖੋ, ਸਭ ਤੋਂ ਇੰਪੋਰਟੈਂਟ ਜ਼ਰੂਰੀ ਗੱਲ ਹੈ ਕਿ ਅਗਰ ਇਨਵੈਸਟਮੈਂਟ ਪੰਜਾਬ 'ਚ ਲਿਆਣੀ ਹੈ ਤੇ ਲਾਅ ਐਂਡ ਆਰਡਰ the situation ਚੰਗੀ ਹੋਣੀ ਚਾਹੀਦੀ ਆ, ਤਾਂ ਹੀ ਬਾਹਰ ਦਾ ਕੋਈ ਇਨਵੈਸਟਰ ਅੰਦਰ ਆਏਗਾ।
ਵਿਰੋਧੀ ਧਿਰਾਂ ਵੱਲੋਂ ਕਿਹਾ ਜਾਂਦਾ ਹਰ ਵੇਲੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ ਬੀਜੇਪੀ ਵੱਲੋਂ।
ਮੈਂ ਤੇ ਤੁਹਾਨੂੰ ਅਸੀਂ ਆਪਣੀਆਂ ਐਫਰਟਸ ਹੀ ਦੱਸ ਰਹੇ ਹਾਂ। ਇਹ ਜਿਹੜੇ ਵੀ ਧੜੇ ਨੇ, ਇਹ ਕੁਝ ਆਪਣੀਆਂ ਵੀ ਐਫਰਟਸ ਦੇ ਦੱਸ ਦੇਣ। ਇੰਨੇ ਐਕਸਪੀਰੀਅੰਸ ਪੋਲੀਟੀਸ਼ੀਅਨ ਨੇ, ਇੰਨੇ ਸਾਲਾਂ ਤੋਂ ਤੁਸੀਂ ਬਾਰ-ਬਾਰ ਇਹੋ ਹੀ ਰਿਪੀਟ ਕਰਦੇ ਹੋ ਕਿ ਇੱਥੇ ਬੈਠੇ ਨੇ। ਉਹ ਬੈਠਣਾ ਸਿਰਫ ਕੱਲੀ ਗੱਲ ਨਹੀਂ ਹੁੰਦੀ, ਵਿਸਤਾਰ ਵੀ ਕਰੋ ਲੋਕਾਂ ਦਾ, ਸਕਾਲਰਸ਼ਿਪ ਦਿਓ, ਪੜ੍ਹਾਓ। ਜਿਹੜਾ ਸਾਡਾ ਯੂਥ ਹੈ, ਉਹਨੂੰ ਅਗਰ ਤੁਸੀਂ ਸਕਿੱਲਸ ਨਹੀਂ ਦਿਓਗੇ ਤੇ ਉਹੀ ਯੂਥ ਜਿਹੜਾ ਉਹ ਵਿਖਰ ਜਾਏਗਾ।
ਸੰਧੂ ਸਾਹਿਬ, ਕਿਸਾਨਾਂ ਲਈ ਕੀ ਕੀਤਾ ਜਾਏਗਾ? ਕਿਸਾਨਾਂ ਦਾ ਧਰਨਾ ਚੱਕਿਆ ਗਿਆ ਬੀਜੇਪੀ ਤੇ ਪੰਜਾਬ ਸਰਕਾਰ ਦਾ ਦੋਨਾਂ ਰਲ ਕੇ।
ਦੇਖੋ, ਕਿਸਾਨਾਂ ਵੱਲ ਵੀ ਪਹਿਲਾਂ ਵੀ ਮੈਂ ਬੋਲਿਆ ਸੀ, ਹੁਣ ਵੀ ਮੈਂ ਕਹਿੰਦਾ ਆ ਕਿ ਸਭ ਤੋਂ ਇੰਪੋਰਟੈਂਟ ਚੀਜ਼ ਆ ਕਿ ਉਹਨਾਂ ਦੀਆਂ ਇਨਕਮਾਂ ਵਧਣ ਤੇ ਇਨਕਮਾਂ ਤਾਂ ਹੀ ਵਧਦੀਆਂ ਜਦੋਂ ਮਾਰਕੀਟ ਨਾਲ ਕਨੈਕਸ਼ਨ ਹੁੰਦਾ ਆ। ਮੈਂ ਉਦੋਂ ਵੀ ਕਿਹਾ ਸੀ ਕਿ ਸਾਊਦੀ ਅਰੇਬੀਆ, ਯੂਏਈ, ਸਾਡੇ ਇੱਥੇ ਰਾਜਾ ਸਾਂਸੀ ਏਅਰਪੋਰਟ ਹੈ, ਵੀਹ ਪਰਸੈਂਟ ਉਹਦੀ ਕਾਰਗੋ ਯੂਟਿਲਾਈਜੇਸ਼ਨ ਹੈ। ਉਹਦੇ ਵੱਲ ਕਿਉਂ ਨਹੀਂ ਅਸੀਂ ਇਸ਼ੂ ਰੇਜ਼ ਕਰਦੇ? ਉਹਦੀ ਗੱਲਬਾਤ ਕਿਉਂ ਨਹੀਂ ਕਰਦੇ? ਅਗਰ ਇਹ ਏਅਰਪੋਰਟ ਨੂੰ ਪ੍ਰਾਈਵੇਟਾਈਜ਼ ਕਰਕੇ, ਬਾਕੀ ਏਅਰਪੋਰਟ ਪ੍ਰਾਈਵੇਟਾਈਜ਼ ਕਰਕੇ ਚੱਲ ਪਈਆਂ ਨੇ, ਤੇ ਸਾਡੀ ਕਿਉਂ ਨਹੀਂ ਪ੍ਰਾਈਵੇਟਾਈਜ਼ ਹੁੰਦੀ? ਕਿਉਂ ਅਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਰਹਿੰਦੇ ਆ? ਉਹਦੇ ਬਾਰੇ ਵੀ ਤੁਸੀਂ ਸਵਾਲ
ਸੰਧੂ ਸਾਹਿਬ, ਦਿੱਲੀ 'ਚ ਹੁਣ ਬੀਜੇਪੀ ਦੀ ਸਰਕਾਰ ਆ, ਪੰਜਾਬ ਲਈ ਕੋਈ ਸਰਕਾਰ ਸਰਕਾਰ ਨਵੀਂ ਲਿਆਂਦੀ ਜਾਏਗੀ ਤੁਹਾਡੇ ਵੱਲੋਂ ਵੀ? ਤੁਸੀਂ ਬੀਜੇਪੀ ਦੇ ਮੇਨ ਲੀਡਰ ਹੋ ਪੰਜਾਬ 'ਚ।
ਦੇਖੋ, ਲੋਕਲ ਤੋਂ ਹੀ ਗਾਂਹ ਨਿਕਲਣਾ ਹੈ। ਮੈਂ ਬੜੀ ਸਿੰਪਲ ਗੱਲਾਂ ਕਹੀਆਂ ਸੀਗੀਆਂ ਕਿ ਅੰਮ੍ਰਿਤਸਰ 'ਚ ਤੁਸੀਂ ਵੈਜੀਟੇਬਲਸ ਗਰੋ ਕਰਦੇ ਹੋ।